ਸੰਗ ਹੋਵਤ ਕੋ ਜਾਣਤ ਦੂਰ, ਸੋ ਜਨ ਮਰਤਾ ਨਿਤ ਨਿਤ ਚੂਰ। ਗੁਰਬਾਣੀ ਦੀ ਇਹ ਜਦੋਂ ਪੰਕਤੀ ਸਾਹਮਣੇ ਆਈ ਤਾਂ ਸਾਰੀ ਗੱਲ ਹੈ ਜਿਹੜੀ ਉਹ ਕਲੀਅਰ ਹੋ ਗਈ। ਜਿਹੜਾ ਇਨਸਾਨ ਪਰਮਾਤਮਾ ਨੂੰ ਦੂਰ ਸਮਝ ਲਿਆ, ਉਹ ਫਿਰ ਝੁਰ ਝੁਰ ਹੀ ਮਰ ਜਾਊਗਾ। ਉਸ ਨੂੰ ਕੋਈ ਨਾ ਕੋਈ ਫਿਕਰ ਹੈ ਜਿਹੜਾ ਉਹ ਲੱਗਿਆ ਹੀ ਰਹੂਗਾ, ਕੋਈ ਨਾ ਕੋਈ ਦੁੱਖ ਲੱਗਿਆ ਰਹੂਗਾ। ਤੇ ਗੱਲ ਹੁਣ ਇਹੀ ਸਵਾਲ ਵੀ ਆਉਂਦਾ ਹੈ ਕਿ ਹੁਣ ਪਰਮਾਤਮਾ ਅੰਗ ਸੰਗ ਨੇੜੇ ਜਾਪੇ ਤਾਂ ਜਾਪੇ ਕਿਵੇਂ? ਤਾਂ ਅੱਜ ਆਪਾਂ ਇਹੀ ਗੱਲ ਕਰਨੀ ਹੈ ਕਿ ਵਾਹਿਗੁਰੂ ਸਾਡੇ ਨੇੜੇ ਕਿਵੇਂ ਮਹਿਸੂਸ ਹੋਵੇ ਤੇ ਸਾਡੇ ਜਿਹੜੇ ਦੁੱਖ ਹੈ ਜਿਹੜੇ ਉਹ ਪੱਕੇ ਤੌਰ ਤੇ ਜਿਹੜੇ ਹੈ ਉਹ ਦੂਰ ਹੋ ਜਾਣ। ਕੋਈ ਵੀ ਤੁਹਾਨੂੰ ਸਿਹਤ ਪ੍ਰਤੀ ਰੋਗ ਹੈ ਜਾਂ ਤੁਹਾਨੂੰ ਕੋਈ ਹੋਰ ਚਿੰਤਾ ਰੋਗ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਰੋਗ ਹੈ, ਸਾਰੇ ਰੋਗਾਂ ਦੀ ਦਵਾਈ ਅੱਜ ਸਾਨੂੰ ਸਾਡੇ ਗੁਰੂ ਦੱਸ ਕੇ ਗਏ ਹਨ। ਤਾਂ ਕਈ ਦਿਨ ਪਹਿਲਾਂ ਮੈਂ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ ਜਿਹੜੇ ਲੁਧਿਆਣੇ ਵਾਲੇ ਸੀ, ਉਹਨਾਂ ਦੀ ਕਥਾ ਸੁਣੀ ਤਾਂ ਉਹਨਾਂ ਨੇ ਬੜਾ ਸੋਹਣਾ ਕਲੀਅਰ ਕੀਤਾ ਵੀ ਦੋ ਹੀ ਤਰੀਕੇ ਹਨ ਦੁੱਖ ਦੂਰ ਕਰਨ ਦੇ। ਇੱਕ ਤਰੀਕਾ ਹੈ ਵੀ ਜਿਹੜਾ ਰੋਗ ਆ ਗਿਆ ਜਾਂ ਕੋਈ ਸੰਸਾ ਜਿਹੜਾ ਲੱਗ ਗਿਆ, ਉਹਨੂੰ ਬਸ ਉਹਦੇ ਵਿੱਚ ਝੁਰ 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 ਕੇ ਕੱਟ ਲਓ। ਤੇ ਜਾਂ ਦੂਜਾ ਜਿਹੜਾ ਹੈਗਾ ਰੋਗ ਹੈ ਉਸ ਨੂੰ ਦੂਰ ਕੱਟਣ ਦਾ ਹੈ, ਉਹ ਪ੍ਰਮਾਤਮਾ ਨਾਲ ਜੁੜ ਕੇ। ਹੁਣ ਪ੍ਰਮਾਤਮਾ ਨਾਲ ਜੁੜਨਾ ਕਿਵੇਂ ਹੈ? ਔਰ ਬਹੁਤ ਸੌਖਾ ਹੈ, ਬਹੁਤ ਪਿਆਰ ਮਿਲਦਾ ਉਹਦਾ, ਉਹਦੀ ਗੋਦ ਦਾ ਨਿੱਘ ਬਹੁਤ ਮਿਲਦਾ ਹੈ ਤੇ ਬੜੀਆਂ ਖੁਸ਼ੀਆਂ, ਚੜ੍ਹਦੀ ਕਲਾ ਮਿਲਦੀ ਹੈ ਸਾਨੂੰ, ਕਿਉਂਕਿ ਸਾਡੇ ਗੁਰੂ ਨੇ ਤਾਂ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ ਸਿਖਾਇਆ ਹੈ। ਤੁਸੀਂ ਆਪ ਹੀ ਜੇ ਅਸੀਂ ਇਤਿਹਾਸ ਵੱਲ ਝਾਤ ਮਾਰੀਏ ਤਾਂ ਕਿੱਥੇ ਗੁਰੂ ਦੇ 40 ਸਿੱਖ ਤੇ ਕਿੱਥੇ 10 ਲੱਖ ਫੌਜ। ਤਾਂ ਸਾਡੇ ਗੁਰੂ ਨੇ ਸਾਨੂੰ 10 ਲੱਖ ਫੌਜ ਦੇ ਨਾਲ ਲੜ ਕੇ ਵੀ ਜਿੱਤ ਪ੍ਰਾਪਤ ਕਰਨੀ ਸਿਖਾਈ ਹੈ, ਚੜ੍ਹਦੀ ਕਲਾ ਵਿੱਚ ਰਹਿਣਾ ਸਿਖਾਇਆ ਹੈ। ਨਹੀਂ ਤਾਂ ਆਮ ਬੰਦਾ ਜੇ 10 ਬੰਦੇ ਸਾਹਮਣੇ ਵੇਖ ਜਾਣ ਤਾਂ ਬੰਦਾ ਡਰ ਕੇ ਭੱਜ ਜਾਂਦਾ ਹੈ। ਕਿੱਥੇ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਦੇ ਨਾਲ 40 ਸਿੱਖ ਤੇ ਕਿੱਥੇ 10 ਲੱਖ ਫੌਜ। ਤਾਂ ਵੀ ਜਿਹੜੇ ਗੁਰੂ ਦੇ ਸਿੱਖ ਸਨ, ਉਹਨਾਂ ਨੇ ਗੁਰੂ ਨੂੰ ਅੰਗ ਸੰਗ ਸਮਝਿਆ ਤੇ ਅੱਜ ਵੀ ਸਾਡੇ ਨਾਲ ਹੈ ਗੁਰੂ। ਬਸ ਸਾਨੂੰ ਸਮਝਣ ਦੀ ਲੋੜ ਹੈ ਤੇ ਕਿਵੇਂ ਅਸੀਂ ਪੱਕੇ ਤੌਰ ਤੇ ਜਿਹੜਾ ਦੁੱਖ ਹੈ ਜਿਹੜਾ ਦੂਰ ਕਰਨਾ ਹੈ, ਉਹ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ ਨੇ ਆਪਣੀ ਜਿਹੜੀ ਹੈ ਇੱਕ ਸੱਚੀ ਘਟਨਾ ਬਿਆਨ ਕੀਤੀ ਤੇ ਮੈਂ ਇੱਕ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਵੀ ਸੱਚੀ ਘਟਨਾ ਬਿਆਨ ਕਰਾਂਗਾ, ਜਿੱਥੋਂ ਸਾਨੂੰ ਬਹੁਤ ਜ਼ਿਆਦਾ ਕੁਛ ਹੈ ਜਿਹੜਾ ਸਿੱਖਣ ਨੂੰ ਮਿਲ ਜੂਗਾ ਤੇ ਜ਼ਿੰਦਗੀ ਹੈ ਅਸੀਂ ਬੜੀ ਚੜ੍ਹਦੀ ਕਲਾ ਦੇ ਵਿੱਚ ਬਤੀਤ ਕਰ ਸਕਦੇ ਹਾਂ। ਤਾਂ ਸ਼ੁਰੂ ਕਰਦੇ ਹਾਂ। ਤੇ ਹੁਣ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ ਤਾਂ ਉਹ ਕਹਿੰਦੇ ਵੀ ਲੁਧਿਆਣੇ ਦੇ ਵਿੱਚ ਉਹ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਹੈ ਉੱਥੇ ਕੀਰਤਨ ਕਰਦੇ ਹਨ ਗੁਰਦੁਆਰਾ ਸਾਹਿਬ ਦੇ ਵਿੱਚ, ਕਦੇ ਐਸ ਗੁਰਦੁਆਰਾ ਸਾਹਿਬ, ਕਦੇ ਉਸ ਗੁਰਦੁਆਰਾ ਸਾਹਿਬ, ਜਿੰਨੇ ਵੀ ਉੱਥੇ ਗੁਰਦੁਆਰਾ ਸਾਹਿਬ ਹੈਗੇ ਆ, ਤਾਂ ਅੰਮ੍ਰਿਤ ਵੇਲੇ। ਤਾਂ ਉੱਥੇ ਇੱਕ ਫੌਜੀ ਸੀ ਜਿਹੜਾ ਉਹ ਰਿਟਾਇਰ ਹੋ ਗਿਆ ਸੀ, ਉਹ ਹੁਣ ਵੀ ਹੈ। ਤੇ ਉਹ ਕਹਿੰਦੇ ਵੀ ਅੰਮ੍ਰਿਤ ਵੇਲੇ ਆਪਦਾ ਇਸ਼ਨਾਨ ਕਰਕੇ ਤੇ ਕਹਿੰਦੇ ਗੁਰਦੁਆਰਾ ਸਾਹਿਬ ਦੇ ਵਿੱਚ ਹਾਜ਼ਰੀ ਲਾਇਆ ਕਰੇ। ਤੇ ਕਹਿੰਦੇ ਜਦੋਂ ਸਿਮਰਨ ਕਰਨ ਸਾਰੇ ਤਾਂ ਬਹੁਤ ਉੱਚੀ ਸਿਮਰਨ ਕਰਿਆ ਕਰੇ, ਵਾਹਿਗੁਰੂ ਵਾਹਿਗੁਰੂ, ਮਤਲਬ ਬਹੁਤ ਉਹਨਾਂ ਦੀ ਲਗਨ ਲੱਗੀ ਹੋਈ। ਤੇ ਕਹਿੰਦੇ ਕਦੇ ਵੀ ਉਹਨਾਂ ਨੇ ਨਾਗਾ ਨਹੀਂ ਪਾਇਆ। ਕਹਿੰਦੇ ਹੁਣ ਕਈ ਵਾਰ ਜਦੋਂ ਪਰਮਾਤਮਾ ਨਾਲ ਜੁੜੀ ਹੋਈ ਕੋਈ ਰੂਹ ਹੁੰਦੀ ਹੈ ਤਾਂ ਕਈ ਵਾਰ ਕੋਈ ਜੋ ਪਿਛਲਾ ਜਿਹੜਾ ਕੋਈ ਮਾੜਾ ਕਰਮ ਹੈ ਉਹ ਅੱਗੇ ਆ ਜਾਂਦਾ ਹੈ। ਕੀ ਹੋਇਆ, ਉਹ 5-6 ਸਾਲਾਂ ਦੇ ਜੁੜੇ ਹੋਏ, ਤਾਂ ਕੀ ਹੋਇਆ, ਉਹਨਾਂ ਨੂੰ ਅਧਰੰਗ ਹੋ ਗਈ, ਅਧਰੰਗ ਦਾ ਅਟੈਕ ਆ ਗਿਆ ਤੇ ਅਧਰੰਗ ਵੀ ਬਹੁਤ ਜ਼ਿਆਦਾ ਜ਼ੋਰ ਦੀ, ਤੇ ਉਹਨਾਂ ਦਾ ਇੱਕ ਪਾਸਾ ਸੀ ਜਿਹੜਾ ਉਹ ਸਾਰਾ ਖੜ ਗਿਆ। ਹੁਣ ਉਹਨਾਂ ਨੂੰ DMC ਲੈ ਗਏ, DMC ਉਹਨਾਂ ਦਾ ਇਲਾਜ ਸ਼ੁਰੂ ਹੋ ਗਿਆ, ਉੱਥੇ ਦਾਖਲ। ਕਹਿੰਦੇ ਉਸੇ ਰਾਤ ਹੀ ਕਹਿੰਦੇ ਉਹ ਜਦੋਂ ਅੰਮ੍ਰਿਤ ਵੇਲਾ ਹੋਇਆ, ਹੁਣ ਉਹਨਾਂ ਤੋਂ ਬੋਲਿਆ ਨਹੀਂ ਜਾ ਰਿਹਾ, ਇੱਕ ਪਾਸਾ ਖੜ ਗਿਆ, ਜੀਭ ਵੀ ਨਹੀਂ ਬੋਲ ਸਕਦਾ, ਮੂੰਹ ਟੇਢਾ ਹੋ ਗਿਆ, ਸਭ ਕੁਝ ਹੋ ਗਿਆ। ਪਰ ਕਹਿੰਦੇ ਅੰਮ੍ਰਿਤ ਵੇਲਾ ਜਦੋਂ ਹੋਇਆ ਤਾਂ ਉਹਨਾਂ ਨੇ ਆਪਣਾ ਵਾਹਿਗੁਰੂ ਜਿਹੜਾ ਹੈ ਸਿਮਰਨ ਹੈ, ਪਰਮਾਤਮਾ ਦੇ ਚਰਨਾਂ ਦੇ ਵਿੱਚ ਜਿਹੜੀ ਹਾਜ਼ਰੀ ਹੈ ਉਹ ਲਾਉਣੀ ਸ਼ੁਰੂ ਕਰ ਦਿੱਤੀ। ਕਹਿੰਦੇ ਹੁਣ ਜਿੱਥੇ ਦਾਖਲ ਸੀ, ਹੁਣ ਜਦੋਂ ਉੱਚੀ ਉੱਚੀ ਮਤਲਬ ਆਵਾਜ਼ ਤਾਂ ਕੋਈ ਨਿਕਲੇ ਨਾ, ਹੋਰ ਹੀ ਵਾਹਿਗੁਰੂ ਵਾਹਿਗੁਰੂ ਕਰਨ ਮਤਲਬ, ਤਾਂ ਕਹਿੰਦੇ ਆਸੇ-ਪਾਸੇ ਜਿਹੜੀਆਂ ਨਰਸਾਂ ਸੀ ਉਹ ਇਕੱਠੀਆਂ ਹੋ ਗਈਆਂ ਵੀ ਕੀ ਹੋ ਗਿਆ। ਤੇ ਨਾਲ ਉਹਨਾਂ ਦੀ ਉਹ ਜੋ ਫੌਜੀ ਸਾਹਿਬ ਸਨ, ਉਹਨਾਂ ਦੀ ਬੇਟੀ ਸੀ, ਉਹਨਾਂ ਦਾ ਪਰਿਵਾਰ ਸੀ, ਉਹ ਕਹਿਣ ਲੱਗ ਗਏ ਵੀ ਤੁਸੀਂ ਕਈ ਦਿਨ ਥੋੜ੍ਹਾ ਰੈਸਟ ਕਰੋ, ਬਾਅਦ 'ਚ ਜਿਹੜਾ ਹੈ ਸਿਮਰਨ ਕਰ ਲੈਣਾ। ਪਰ ਉਹਨਾਂ ਨੇ ਮਤਲਬ ਨਾ ਬੋਲ ਤਾਂ ਸਕਦਾ ਨਹੀਂ ਸੀ ਕੁਛ, ਉਹਨਾਂ ਨੇ ਇਸ਼ਾਰਾ ਕੀਤਾ ਵੀ ਮੈਨੂੰ ਕਰਨ ਦਿਓ। ਅੱਛਾ, ਉਹ ਪਹਿਲੇ ਦਿਨ ਹੀ ਸ਼ੁਰੂ ਕਰਨਾ ਸ਼ੁਰੂ ਕਰਤਾ ਉਹਨਾਂ ਨੇ, ਮਤਲਬ ਅੰਮ੍ਰਿਤ ਵੇਲਾ ਉਹਨਾਂ ਨੇ ਛੱਡਿਆ ਨਹੀਂ, ਪਰਮਾਤਮਾ ਨਾਲ ਛੱਡਿਆ ਨਹੀਂ। ਹੁਣ ਦੇਖੋ, ਜਿਹੜਾ ਇਨਸਾਨ ਪਰਮਾਤਮਾ ਨਾਲ ਲਗਾਤਾਰ ਜੁੜਿਆ ਰਹਿੰਦਾ ਹੈ, ਉਹਨੂੰ ਪਰਮਾਤਮਾ ਬਹੁਤ ਨੇੜੇ ਪ੍ਰਤੀਤ ਹੁੰਦਾ ਹੈ ਤੇ ਅੰਗ ਸੰਗ ਹੁੰਦਾ ਹੈ।
ਉਸ ਨੂੰ ਪਰਮਾਤਮਾ ਅੰਗ ਸੰਗ ਹੀ ਮਹਿਸੂਸ ਹੋਊਗਾ। ਤੇ ਜਿਹੜਾ ਪਰਮਾਤਮਾ ਨਾਲ ਰੋਜ਼ ਦੀ ਨਹੀਂ ਜੁੜਿਆ, ਕਦੇ ਜੁੜ ਗਿਆ ਕਦੇ ਨਹੀਂ, ਕਦੇ, ਉਸ ਨੂੰ ਪਰਮਾਤਮਾ ਨੇੜੇ ਨਹੀਂ ਮਹਿਸੂਸ ਹੋਊਗਾ, ਉਸ ਨੂੰ ਪਰਮਾਤਮਾ ਦੂਰ ਹੀ ਮਹਿਸੂਸ ਹੋਊਗਾ। ਜਦੋਂ ਦੂਰ ਮਹਿਸੂਸ ਹੋਊਗਾ ਤੇ ਉਹ ਸ਼ਰਧਾ, ਉਹ ਭਾਵਨਾ, ਉਹ ਹੌਸਲਾ, ਉਹ ਚੜ੍ਹਦੀ ਕਲਾ ਕਦੇ ਨਹੀਂ ਬਣ ਸਕਦੀ। ਤਾਂ ਹੁਣ ਕੀ ਹੋਇਆ ਵੀ ਉਹਨਾਂ ਨੇ ਆਪਣਾ ਅੰਮ੍ਰਿਤ ਵੇਲਾ ਸੰਭਾਲਿਆ। ਤਾਂ ਅਗਲੇ ਦਿਨ ਜਦੋਂ ਡਾਕਟਰ ਨੇ ਉਸ ਨੂੰ ਚੈੱਕ ਕੀਤਾ ਤਾਂ ਡਾਕਟਰ ਬੜਾ ਹੈਰਾਨ ਹੋਇਆ ਵੀ ਜਿਹੜੀ ਇਹਨਾਂ ਦੇ ਵਿੱਚ ਜਿਹੜੀ ਪ੍ਰੋਸੈਸਿੰਗ ਹੈ, ਜਿਹੜਾ ਅਧਰੰਗ ਦੂਰ ਕਰਨ ਦਾ ਜਿਹੜਾ ਸਿਸਟਮ ਹੈ, ਉਹ ਬਹੁਤ ਫਾਸਟ ਹੈ। ਭਾਵ ਇੰਨਾ ਸਲੋ, ਮਤਲਬ ਇੰਨਾ ਤੇਜ਼ੀ ਨਾਲ ਕੋਈ ਵੀ ਹੈ ਜਿਹੜਾ ਅਧਰੰਗ ਨੂੰ ਮਾਤ ਨਹੀਂ ਪਾ ਸਕਦਾ, ਪੈਰਾਲਾਈਜ਼ ਨੂੰ। ਪਰ ਉਹਨਾਂ ਨੇ ਦੇਖਿਆ, ਉਹ ਬੜੇ ਹੈਰਾਨ ਹੋਏ। ਹੁਣ ਅਗਲੇ ਦਿਨ ਵੀ ਉਸੇ ਦਿਨ ਉਸੇ ਤਰ੍ਹਾਂ ਹੀ ਉਹ ਆਪਣੇ ਅੰਮ੍ਰਿਤ ਵੇਲੇ ਪਰਮਾਤਮਾ ਦੇ ਨਾਲ ਫਿਰ ਜੁੜ ਗਏ, ਫਿਰ ਜਿਹੜਾ ਹੈ ਸਿਮਰਨ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ, ਉਹ ਵੀ ਉੱਚੀ ਉੱਚੀ ਆਵਾਜ਼। ਇਸੇ ਤਰ੍ਹਾਂ ਉਹ ਕਰਦੇ ਕਰਦੇ ਜਦੋਂ 9-10 ਦਿਨ ਹੋਏ ਤੇ ਕਹਿੰਦੇ ਭਾਈ ਗੁਰਸ਼ਰਨ ਸਿੰਘ ਜੀ ਕਹਿੰਦੇ ਮੈਂ ਬਾਹਰ ਸੀਗਾ, ਮੈਨੂੰ ਫੋਨ ਆਇਆ ਵੀ ਇਹਨਾਂ ਨੂੰ ਅਧਰੰਗ ਹੋ ਗਿਆ ਤੇ ਇਹ ਅੰਮ੍ਰਿਤ ਵੇਲਾ ਜਿਹੜਾ ਹੈ ਉਹ ਛੱਡਦੇ ਨਹੀਂ, ਮਤਲਬ ਪੂਰਾ ਹਾਲੇ ਵੀ ਉਸੇ ਤਰ੍ਹਾਂ ਹੀ ਜੁੜੇ ਹੋਏ ਹਨ। ਤਾਂ ਕਹਿੰਦੇ ਮੈਂ ਜਦੋਂ ਆਵਾਂਗਾ ਉਦੋਂ ਜ਼ਰੂਰ ਮਿਲ ਕੇ ਜਾਵਾਂ। ਕਹਿੰਦੇ ਜਦੋਂ ਮੈਂ ਥੋੜ੍ਹੇ ਦਿਨਾਂ ਬਾਅਦ ਬਾਹਰ ਦੇ ਟੂਰ ਤੋਂ ਜਦੋਂ ਆਇਆ, 9-10 ਦਿਨ ਹੀ ਹਜੇ ਹੋਏ ਸੀ, ਤਾਂ ਕਹਿੰਦੇ ਉਹ 90% ਸੀ ਜਿਹੜੇ ਉਹ ਠੀਕ ਹੋ ਗਏ ਸੀ ਤੇ ਆਪ ਗੁਰਦੁਆਰਾ ਸਾਹਿਬ ਚੱਲ ਕੇ ਆਉਣ ਲੱਗ ਗਏ ਸਨ। ਥੋੜ੍ਹੀ ਜਿਹੀ ਆਵਾਜ਼ ਜਿਹੜੀ ਹੈ ਥੋੜ੍ਹੀ ਜਿਹੀ ਤਤਲਾਉਂਦੀ ਸੀ ਉਹਨਾਂ ਦੀ ਆਵਾਜ਼, ਬਾਕੀ ਸਭ ਕੁਝ ਸਹੀ ਸੀ। ਤਾਂ ਦੇਖੋ ਇੱਕ ਪਾਸਾ ਜਿਹੜਾ ਖੜ੍ਹ ਜਾਣਾ ਤੇ 9-10 ਦਿਨਾਂ ਦੇ ਵਿੱਚ ਹੈ ਜਿਹੜਾ ਸਾਰਾ ਰਿਕਵਰ ਕਰ ਲੈਣਾ, ਇਹ ਪਰਮਾਤਮਾ ਦੀ ਬਰਕਤ ਹੈ। ਕਿਸ ਦੀ ਬਦੌਲਤ? ਕਿ ਉਹ ਲਗਾਤਾਰ ਪਰਮਾਤਮਾ ਦੇ ਨਾਲ ਜੁੜੇ ਰਹੇ, ਪਰਮਾਤਮਾ ਦੀ ਬਖਸ਼ਿਸ਼ ਉਹਨਾਂ ਤੇ ਰਹੀ। ਤਾਂ ਜੇ ਪਰਮਾਤਮਾ ਸਾਨੂੰ ਅੰਗ ਸੰਗ ਸਾਨੂੰ ਤਾਂ ਹੀ ਪ੍ਰਤੀਤ ਹੋਊਗਾ ਜੇ ਅਸੀਂ ਉਹਦੇ ਨਾਲ ਜੁੜੇ ਰਵਾਂਗੇ, ਚਾਹੇ ਉਹ ਸਾਨੂੰ ਮਹਿਸੂਸ ਹੋਵੇ ਚਾਹੇ ਨਾ ਹੋਵੇ, ਪਰ ਅਸੀਂ ਆਪਾਂ ਉਸ ਪਰਮਾਤਮਾ ਦੇ ਨਾਲ ਜੁੜੇ ਰਹੀਏ। ਤਾਂ ਅਸੀਂ ਆਪਣਾ ਜਿਹੜਾ ਕਦਮ ਹੈ ਉਹ ਅੱਗੇ ਵਧਾਈਏ, ਜ਼ਰੂਰ ਸਾਡੀ ਪਰਮਾਤਮਾ ਬਾਂਹ ਫੜੇਗਾ। ਤਾਂ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ ਕਹਿੰਦੇ ਉੱਥੋਂ ਮੈਨੂੰ ਕਹਿੰਦੇ ਇਹ ਚੀਜ਼ ਪਤਾ ਲੱਗ ਗਈ ਵੀ ਦੋ ਹੀ ਤਰੀਕੇ ਹਨ ਦੁੱਖ ਦੂਰ ਕਰਨ ਦੇ, ਚਾਹੇ ਤਾਂ ਜਿਹੜਾ ਜੋ ਵੀ ਦੁੱਖ ਸਾਨੂੰ ਆਇਆ ਹੈ ਉਸ ਨੂੰ ਭੋਗ ਲਓ, ਜਿੰਨਾ ਚਿਰ ਭੋਗਣਾ ਹੈ ਉਸ ਨੂੰ ਭੋਗ ਲਓ, ਕਿਉਂਕਿ ਉਹ ਭੋਗ ਕੇ ਹੀ ਕੱਟਿਆ ਜਾਊਗਾ। ਤੇ ਜੇ ਉਸ ਨੂੰ ਛੇਤੀ ਕੱਟਣਾ ਹੈ ਤਾਂ ਦੂਜਾ ਤਰੀਕਾ ਹੈ ਉਸ ਵਾਹਿਗੁਰੂ ਨਾਲ ਜੁੜ ਜਾਓ ਤੇ ਵਾਹਿਗੁਰੂ ਦੇ ਚਰਨਾਂ ਵਿੱਚ ਜੁੜ ਕੇ ਉਹ ਜਿਹੜਾ ਰੋਗ ਹੈ 10 ਸਾਲਾਂ ਦਾ, 20 ਸਾਲਾਂ ਦਾ, ਜੋ ਡਾਕਟਰ ਹੈਰਾਨ ਰਹਿ ਗਏ ਵੀ ਇੰਨੀ ਛੇਤੀ ਇਹ ਠੀਕ ਨਹੀਂ ਹੋ ਸਕਦਾ ਸੀ ਤੇ ਹੁੰਦੇ ਵੀ ਨਹੀਂ ਲੋਕ, ਜਿਹੜਾ ਇਹਨੇ 10 ਦਿਨਾਂ 'ਚ ਠੀਕ ਕਰ ਲਿਆ। ਇਹ 10 ਸਾਲਾਂ 'ਚ ਇੰਨੀ ਰਿਕਵਰੀ ਨਹੀਂ ਕਰਨੀ ਸੀ ਜਿਹੜਾ ਉਹ 10 ਦਿਨਾਂ 'ਚ ਰਿਕਵਰ ਕਰ ਗਿਆ। ਤਾਂ ਇਹ ਗੁਰੂ ਦੀ ਬਰਕਤ ਹੈ। ਇਹ ਤਾਂ ਹੀ ਪੈਂਦੀ ਹੈ ਜੇ ਅਸੀਂ ਵੀ ਕੋਸ਼ਿਸ਼ ਕਰੀਏ ਗੁਰੂ ਦੇ ਭਰੋਸਾ ਕਰਨ ਦੀ। ਕੋਈ ਗੱਲ ਨਹੀਂ, ਆਨੰਦ ਨਹੀਂ ਆਇਆ, ਕੋਈ ਚੱਕਰ ਨਹੀਂ, ਆਪਾਂ ਆਪਣਾ ਕੰਮ ਹੈ ਜਿਹੜੀ ਆਪਣੀ ਡਿਊਟੀ ਹੈ ਉਹ ਕਰਦੇ ਜਾਈਏ ਤੇ ਹਰ ਇੱਕ ਦਾ ਭਲਾ ਸੋਚੀਏ, ਜ਼ਰੂਰ ਬਰਕਤ ਪਵੇਗੀ। ਤੇ ਦੂਜੀ ਗੱਲ ਸੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ। ਉਹ ਇਸ ਤਰ੍ਹਾਂ ਸੀ ਕਿ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਇੱਕ ਵਾਰ ਜਿਹੜਾ ਹੈ ਗੁਰਦੁਆਰਾ ਸਾਹਿਬ ਤਰਨਤਾਰਨ ਸਾਹਿਬ, ਜੋ ਇਤਿਹਾਸਿਕ ਗੁਰਦੁਆਰਾ ਹੈ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦਾ, ਉੱਥੇ ਪਰਿਕਰਮਾ ਕਰ ਰਹੇ ਸੀ। ਤਾਂ ਉਹਨਾਂ ਨੇ ਲੱਤ ਤੇ ਦੇਖਿਆ ਕਿ ਉਹਨਾਂ ਦੇ ਲੱਤ ਤੇ ਦਰਦ ਹੈ। ਹੁਣ ਉੱਥੇ ਜਦੋਂ ਖਰਾਸ ਹੋਈ ਤਾਂ ਜਦੋਂ ਖੁਰਕਣ ਲੱਗੇ ਉਹ, ਤਾਂ ਵੇਖਿਆ ਉਹਨਾਂ ਨੇ ਵੀ ਕਿਉਂ ਨਾ ਇਹ ਦਰਦ ਆਪਾਂ ਠੀਕ ਕਰ ਲਈਏ। ਤੇ ਨਾਲ ਦੀ ਨਾਲ ਮਨ ਦੇ ਵਿੱਚ ਵਿਚਾਰ ਆਇਆ ਵੀ ਅੰਮ੍ਰਿਤ ਜਲ ਹੈ ਜਿਹੜਾ ਉਹ ਸਰੋਵਰ ਦੇ ਵਿੱਚ ਹੈ ਤੇ ਉਹ ਲਾ ਲਈਏ, ਠੀਕ ਹੋ ਜਾਊਗੀ। ਤਾਂ ਉਹਨਾਂ ਨੇ ਕੀ ਕੀਤਾ, ਉਹ ਅੰਮ੍ਰਿਤ ਜਲ ਜਿਹੜਾ ਹੈ ਉਹ ਜਿੱਥੇ ਜ਼ਖਮ ਸੀ ਉੱਥੇ ਲਾ ਲਿਆ। ਤਾਂ ਅਗਲੇ ਦਿਨ ਵੇਖਿਆ ਤਾਂ ਉਹ ਜਿਹੜੀ ਦਰਦ ਹੈ ਉੱਥੋਂ ਠੀਕ ਹੋ ਗਈ। ਹੁਣ ਇੱਥੇ ਤਰਕ ਇਹ ਵੀ ਆਉਂਦਾ ਹੈ ਵੀ ਇਸ ਤਰ੍ਹਾਂ ਕਿਵੇਂ ਹੋ ਜਾਊਗਾ। ਤਾਂ ਪਹਿਲਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਐਡੀ ਵੱਡੀ ਭਾਵਨਾ ਕਿਸੇ ਵਿਰਲੇ ਦੀ ਬਣਦੀ ਹੈ। ਤੇ ਭਾਈ ਵੀਰ ਸਿੰਘ ਜੀ ਦੀ ਭਾਵਨਾ ਪਹਿਲੇ ਦਿਨ ਤੋਂ ਸੀ ਪੂਰੀ ਦੀ ਪੂਰੀ। ਉਹ ਇੰਨੀ ਉਹਨਾਂ ਤੇ ਬਰਕਤ ਸੀ ਪ੍ਰਮਾਤਮਾ ਦੀ, ਇੰਨੇ ਅੰਗ ਸੰਗ ਉਹਨਾਂ ਨੂੰ ਮਹਿਸੂਸ ਹੁੰਦੇ ਸੀ ਤੇ ਉਹ ਉਹਨਾਂ ਦੀ ਗੱਲ ਹਮੇਸ਼ਾ ਹਰ ਇੱਕ ਸੱਚੀ ਹੁੰਦੀ ਸੀ ਜੋ ਉਹਨਾਂ ਦੇ ਮੁਖੋਂ ਨਿਕਲ ਜਾਂਦੀ ਸੀ ਆਪਣੇ ਆਪ, ਚਾਹੇ ਉਹ ਕਹਿੰਦੇ ਸਨ ਕਿ ਮੈਨੂੰ ਨਹੀਂ ਪਤਾ ਵੀ ਇਹ ਕਿਵੇਂ ਮੁਖੋਂ ਨਿਕਲ ਗਈ, ਮੈਨੂੰ ਨਹੀਂ ਇਸ ਬਾਰੇ ਪਤਾ, ਪਰ ਉਹ ਆਪਣੇ ਆਪ ਕਰਾ ਲੈਂਦਾ। ਤੇ ਐਸੇ ਤਰ੍ਹਾਂ ਉਹ ਜਿਹੜਾ ਦਰਦ ਸੀ ਉਹਨਾਂ ਦੀ ਲੱਤ ਤੇ ਉਹ ਠੀਕ ਹੋ ਗਈ। ਤਾਂ ਤਰਕ ਉੱਥੇ ਸਾਡੇ ਅੰਦਰ ਜ਼ਰੂਰ ਪੈਦਾ ਹੋਏਗਾ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ, ਪਰ ਓਡੀ ਵੱਡੀ ਸ਼ਰਧਾ, ਓਡੀ ਵੱਡੀ ਭਾਵਨਾ ਕਿਸੇ ਵਿਰਲੇ ਦੀ ਬਣਦੀ ਹੈ। ਉਹ ਅੰਮ੍ਰਿਤ ਜਲ ਹੈ, ਪਰ ਮਹਿਸੂਸ ਉਸ ਨੂੰ ਹੋਊਗਾ ਜਿਸ ਨੂੰ ਪਰਮਾਤਮਾ ਨੇੜੇ ਅੰਗ ਸੰਗ ਜਾਪਦਾ ਹੈ। ਤਾਂ ਜੇ ਪਰਮਾਤਮਾ ਨੂੰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਨੇੜੇ ਜਾਪਣਾ ਤੁਸੀਂ ਮਹਿਸੂਸ ਕਰਨਾ ਹੈ, ਤਾਂ ਰੋਜ਼ ਜੁੜ ਜਾਓ, ਕਿਸੇ ਦਿਨ ਵੀ ਨਾਗਾ ਨਾ ਪਾਓ, ਜ਼ਰੂਰ ਉਸ ਦੀ ਬਰਕਤ ਪਊਗੀ। ਤਾਂ ਇਸ ਤਰ੍ਹਾਂ ਅਸੀਂ ਦੁੱਖ ਦੂਰ ਕਰ ਸਕਦੇ ਹਾਂ। ਦੋ ਤਰੀਕੇ ਹਨ, ਚਾਹੇ ਅਸੀਂ ਪਰਮਾਤਮਾ ਦਾ ਨਾਮ ਲੈ ਕੇ ਦੁੱਖ ਦੂਰ ਕਰ ਲਈਏ ਤੇ ਚਾਹੇ ਜੋ ਸਾਡੇ ਜਿੰਨੇ ਕਰਮਾਂ ਦੇ ਜਿਹੜੇ ਦੁੱਖ ਹਨ ਉਹ ਫਿਰ ਅਸੀਂ ਭੋਗ ਕੇ ਦੂਰ ਕਰ ਲਈਏ। ਜਿਹੜਾ ਤਰੀਕਾ ਸੌਖਾ ਹੈ ਉਹ ਹੈ ਪਰਮਾਤਮਾ ਦਾ ਨਾਮ, ਚੜ੍ਹਦੀ ਕਲਾ ਮਿਲੂਗੀ, ਦੁੱਖ ਵੀ ਦੂਰ ਕੱਟਿਆ ਜਾਊਗਾ। ਬਸ ਇੱਕ ਭਰੋਸਾ ਬਣ ਜਾਵੇ, ਉਹ ਭਰੋਸਾ ਵੀ ਹੌਲੀ ਹੌਲੀ ਬਣ ਜਾਊਗਾ ਜਿਸ ਦੀ ਬਰਕਤ ਹੋਊਗੀ। ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।